ਹੈਲੋ ਜੀ, ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਲਾਈਨਿੰਗ ਵਾਲੇ ਸੂਟ ਦੀ ਕਟਾਈ ਬਾਰੇ। ਇਹ ਆਪਣੇ ਕੋਲੇ ਕੱਪੜਾ ਤੇ ਇਹ ਆਪਣੇ ਕੋਲੇ ਲਾਈਨਿੰਗ ਆ, ਮਤਲਬ ਜਿਹਨੂੰ ਆਪਾਂ ਟਾਫਟਾ ਕਹਿੰਦੇ ਨੇ ਆ, ਉਹ ਲਾਉਣਾ ਇਹਦੇ ਨੀਚੇ। ਤੇ ਇਹ ਆਪਣੇ ਕੋਲੇ ਇਸ ਤਰ੍ਹਾਂ ਦਾ ਪੀਸ ਆਇਆ ਹੈਗਾ। ਦੇਖੋ, ਇਹਨਾਂ ਦਾ ਆਹ ਪੀਸ ਪਹਿਲਾ ਗਾ, ਆਹ ਆਪਾਂ ਬੈਕ ਸਾਈਡ ਤੋਂ ਕੱਢਾਂਗੇ। ਇੱਥੇ ਇਹਨਾਂ ਦਾ ਜੁਆਇੰਟ ਕੀਤਾ ਹੋਇਆ, ਇਹ ਆਪਾਂ ਖੋਲ ਲਾਂਗੇ ਤੇ ਇਧਰੋਂ ਆਪਾਂ ਬਾਜੂ ਕੱਢਾਂਗੇ। ਸਾਰਾ ਮੇਜ਼ਰਮੈਂਟ ਤੁਹਾਨੂੰ ਸਮਝਾਵਾਂਗੇ ਤੇ ਕਿੰਨਾ ਕਿੰਨਾ ਪੀਸ ਤੇ ਕਿਵੇਂ ਕਿਵੇਂ ਕੱਢਣਾ। ਇਹਨਾਂ ਦੇ ਸੂਟ ਦੇ ਸਾਰਾ ਮੇਜ਼ਰਮੈਂਟ ਹੈ ਜੀ ਆਪਣੇ ਕੋਲੇ। ਹਿੱਪ ਇਹਨਾਂ ਦੀ ਚੌਵੀ ਹੈ ਜੀ ਤੇ ਜਿਹੜੀ ਛਾਤੀ ਹੈ ਜੀ ਉਹ ਆਪਣੇ ਕੋਲੇ, ਹਿੱਪ ਇਹਨਾਂ ਦੀ ਸਾਢੇ ਪੱਚੀ ਹੈ ਜੀ, ਜਿਹੜੀ ਛਾਤੀ ਉਹ ਚੌਵੀ ਆ, ਕਮਰ ਇਹਨਾਂ ਦੀ ਬਾਈ ਆ। ਉਹਦੇ ਮੇਜ਼ਰਮੈਂਟ ਤੇ ਤੁਹਾਨੂੰ ਸਾਰਾ ਸੂਟ ਬਣਾਉਣਾ ਦੱਸਾਂਗੇ ਵੀ ਕਿੱਦਾਂ ਕਟਾਈ ਕਰਨੀ ਹੈ, ਕਿੱਦਾਂ ਇਹਦੇ ਵਿੱਚ ਟਾਫਟਾ ਕੱਟਿਆ ਜਾਣਾ, ਕਿੱਦਾਂ ਇਹਨਾਂ ਨੂੰ ਅਟੈਚ ਕਰਨਾ ਗਾ। ਚਲੋ ਜੀ, ਅੱਗੇ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਇਹਨਾਂ ਦਾ ਨਾ, ਤੁਸੀਂ ਜਦੋਂ ਤੁਹਾਡੇ ਕੋਲ ਕੋਈ ਵੀ ਪੀਸ ਆਵੇ, ਆਹ ਚੀਜ਼ ਨਾਪ ਲੈਣੀ ਆ ਇੱਥੋਂ ਲੈ ਕੇ ਵੀ ਆਹ ਤਾਂ ਅੱਗੇ ਆਪਾਂ ਫੋਲਡ ਨੂੰ ਰੱਖ ਲਾਂਗੇ ਤੇ ਨੀਚੇ ਅੱਗੇ ਇੱਥੋਂ ਲੈ ਕੇ ਆਪਾਂ ਇਹਦਾ ਨਾਪ ਕਰਾਂਗੇ, ਜਿੱਥੇ ਤੱਕ ਇਹਦਾ ਜੁਆਇੰਟ ਬਣਾਇਆ ਹੋਇਆ ਉਹਨਾਂ ਨੇ, ਵੀ ਉੱਥੇ ਤੱਕ ਆਪਣੇ ਕੋਲੇ ਕਿੰਨੇ ਇੰਚ ਕੱਪੜਾ ਆਉਂਦਾ। ਦੇਖੋ ਜੀ, ਹੁਣ ਇਹ ਆਪਣੇ ਕੋਲੇ ਸਾਢੇ ਪੰਤਾਲੀ ਆਉਂਦਾ। ਇਹਨਾਂ ਦਾ ਕਮੀਜ਼ ਆਪਾਂ ਤਰਤਾਲੀ ਤਿਆਰ ਕਰਨਾ ਹੈਗਾ। ਤੇ ਅੱਗੇ ਹੁਣ ਆਪਾਂ ਤੁਹਾਨੂੰ ਜਿਹੜਾ ਆਪਣਾ ਵੱਧ ਹੋਇਆ ਮੋੜਨ ਨੂੰ ਇੱਧਰ ਹੈਗਾ, ਉਹ ਆਪਾਂ ਲਾ ਦਿਆਂਗੇ। ਪਹਿਲਾਂ ਇਹਦਾ ਆਪਾਂ ਜੁਆਇੰਟ ਖੋਲਦੇ ਹਾਂ। ਬਸ ਹੁਣ ਇਸੇ ਤਰ੍ਹਾਂ ਦੇ ਪੀਸ ਉਹ ਕਰ ਦਿੰਦੇ। ਹੁਣ ਇਹਨਾਂ ਦਾ ਆਪਾਂ ਕੀ ਕਰਨਾ, ਇਹ ਆਪਾਂ ਇਸ ਤਰ੍ਹਾਂ ਇਹ ਪੀਸ ਲਾ ਲਿਆ। ਆਹ ਤਾਂ ਇਹਨਾਂ ਦਾ ਕੱਟੇ ਜਾਊ ਉੱਪਰ ਜਿਹੜੀਆਂ ਲੈਣਾ ਨੇ। ਹੁਣ ਆਪਾਂ ਇਹਦਾ ਇੱਥੋਂ ਇਹ ਹਾਫ ਕਰ ਲੈਣਾ ਇਹਨੂੰ। ਫਿਰ ਆਹ ਜਿਹੜਾ ਇਹਦਾ ਫਲਾਵਰ ਹੈ, ਇਹ ਵਿਚਾਲੀ ਬਣਿਆ ਹੋਇਆ ਬਿਲਕੁਲ, ਇਹ ਤੁਸੀਂ ਆਪਾਂ ਹਾਫ ਕਰ ਲੈਣਾ। ਇਹ ਇਸ ਤਰ੍ਹਾਂ ਆ ਜਾਊ। ਆਹ ਤੁਹਾਨੂੰ ਆਪਾਂ ਪਿਛਲਾ ਪੀਸ ਫੇਰ ਲਾਉਣਾ। ਆ ਬਿਲਕੁਲ ਆਪਾਂ ਮੈਚ ਕਰਕੇ ਧਰਨਾ, ਉਧਰ ਉਧਰ ਆਪਾਂ ਦੋਨੇ ਪਾਸੇ ਮਿਲਾ ਲੈਣਾ ਤੇ ਆ ਆਪਾਂ ਇਸ ਤਰ੍ਹਾਂ। ਹੁਣ ਤੁਸੀਂ ਆਹ ਕਰੀਜ਼ ਫੜ ਕੇ ਦੇਖ ਲਓ, ਚ ਕੋਈ ਝੋਲ ਨਾ ਆਵੇ। ਲਓ ਜੀ, ਹੁਣ ਆਪਾਂ ਕੀ ਕਰਨਾ ਹੈ ਤੇ ਪਹਿਲਾਂ ਆਪਾਂ ਇਹਨੂੰ ਆਪਾਂ ਕਰੀਜ਼ ਨੂੰ ਆਪਾਂ ਐਂ ਕਰ ਲਾਂਗੇ, ਪ੍ਰੈਸ ਮਾਰ ਕੇ ਦੱਬ ਲਾਂਗੇ ਕਿ ਤਾਂ ਜੋ ਆਪਣਾ ਕੱਪੜਾ ਇੱਧਰ ਉੱਧਰ ਹੋਵੇ ਨਾ। ਲਾਈਨਿੰਗ ਵਾਲਾ ਸੂਟ ਤਾਂ ਕੱਟਣ ਦਾ ਕੋਈ ਔਖਾ ਤਰੀਕਾ ਨਹੀਂ ਹੈਗਾ। ਕਈ ਵਾਰ ਤੁਸੀਂ ਸਮਝਦੇ ਹੋ ਵੀ ਲਾਈਨਿੰਗ ਵਾਲਾ ਸੂਟ ਕੱਟਣਾ ਔਖਾ ਹੁੰਦਾ ਗਾ। ਸਾਰੇ ਸੂਟ ਆਪਾਂ ਸਿੰਪਲ ਤਾਂ ਘਰੇ ਬਣਾ ਲਏ ਨੇ, ਲਾਈਨਿੰਗ ਵਾਲੇ ਤੋਂ ਆਪਾਂ ਡਰਦੇ ਹੁੰਦੇ ਹਾਂ। ਬਸ ਇੱਦਾਂ ਇਹਦੀ ਕਰੀਜ਼ ਪਾ ਲਓ ਤੁਸੀਂ ਤਾਂ ਕੱਪੜਾ ਉਧਰ ਉਧਰ ਨਾ ਖਿਸਕੇ। ਹੁਣ ਆਪਾਂ ਇਹਦੇ ਪਹਿਲੇ ਪੀਸ ਤੇ ਆਪਾਂ ਤੁਹਾਨੂੰ ਨਿਸ਼ਾਨੀਆਂ ਲਾ ਕੇ ਦੱਸਦੇ ਹਾਂ, ਫਿਰ ਉਹੀ ਪੀਸ ਆਪਾਂ ਬੈਕ ਪੀਸ ਤੇ ਉੱਤੇ ਰੱਖ ਲਾਂਗੇ। ਇਹ ਹੁਣ ਆਪਾਂ ਇਧਰੋਂ ਵੀ ਸੈਟਿੰਗ ਕਰ ਲਈ ਇਹਦੀ।
ਮਾੜਾ ਜਿਹਾ ਦੇਖ ਵੀ ਲਿਆ ਕਰੋ ਧਰ ਕੇ ਦੁਬਾਰਾ ਤੇ ਵੀ ਆਪਣੀ ਕਰੀਜ਼ ਸਹੀ ਬਣ ਗਈ ਦੂਸਰੇ ਪੀਸ ਲੈਣ ਤੇ, ਫਿਰ ਨਹੀਂ ਦੁਬਾਰੇ ਪ੍ਰੈਸ ਲੈ ਸਕਦੇ ਹੋ ਤੁਸੀਂ। ਆਪਣੇ ਕੋਲੇ ਹਿੱਪ ਸੀ ਸਾਢੇ ਪੱਚੀ, ਹੁਣ ਸਾਢੇ ਪੱਚੀ ਦੇ ਹਿਸਾਬ ਨਾਲ ਆਪਾਂ ਇਹਦੀ ਕਮੀਜ਼ ਦੀ ਲੰਬਾਈ ਉਤਾਰਾਂਗੇ। ਤੇ ਹੁਣ ਆਪਾਂ ਇਹ ਸਿੰਪਲ ਬਣਾਉਣਾ, ਕੋਈ ਪਾਈਪਿੰਗ ਵਗੈਰਾ ਨਹੀਂ ਪਾਉਣਾ। ਸਾਢੇ ਪੱਚੀ ਦੇ ਵਿੱਚ ਤਿੰਨ ਐਕਸਟਰਾ ਹੋਰ ਜੋੜਨੇ ਆ, ਸਾਢੇ ਪੱਚੀ, ਸਾਢੇ ਛੱਬੀ, ਸਾਢੇ ਸਤਾਈ, ਸਾਢੇ ਅਠਾਈ। ਹੁਣ ਇਹ ਚੌਦਾਂ, ਸਵਾ ਚੌਦਾਂ ਦੇ ਹਿਸਾਬ ਨਾਲ ਲਾਉਣਾ ਆਪਾਂ। ਲਾ ਲਈਆਂ ਸੀਗੀਆਂ। ਹੁਣ ਇਹਦੇ ਆਪਾਂ ਪੀਸ ਨੂੰ ਉਤਾਰ ਲਾਂਗੇ। ਲਓ ਜੀ, ਹੁਣ ਆਪਾਂ ਇਹਨਾਂ ਦੀ ਲੰਬਾਈ ਵੀ ਸੈੱਟ ਕਰ ਦਿੰਦੇ ਹਾਂ। ਇਹ ਜਿਹੜੇ ਥੋੜੇ ਜਿਹੇ ਤਿਲਕਣੇ ਕੱਪੜੇ ਹੁੰਦੇ ਆ, ਇਹਨਾਂ ਤੋਂ ਤੁਹਾਨੂੰ ਸਾਰਿਆਂ ਨੂੰ ਜਿਹੜੇ ਨਵੇਂ ਸਿਲਾਈ ਕਰਦੇ ਨੇ ਡਰ ਹੋ ਜਾਂਦਾ। ਜਦੋਂ ਆਪਾਂ ਬਾਰ-ਬਾਰ ਸਿਉਣ ਲੱਗ ਗਏ, ਆਪਣੇ ਹੱਥ ਰਾਹੀਂ ਕੱਪੜਾ ਨਿਕਲਣ ਲੱਗ ਗਿਆ, ਫਿਰ ਡਰ ਸਾਰਾ ਡਰ ਖਤਮ ਹੋ ਜਾਂਦਾ ਜੀ। ਹੁਣ ਇਹਨਾਂ ਦੀ ਲੰਬਾਈ ਆਪਣੇ ਕੋਲ ਤਰਤਾਲੀ, ਆਪਾਂ ਸਾਢੇ ਤਰਤਾਲੀ ਦੀ ਨਿਸ਼ਾਨੀ ਲਾਵਾਂਗੇ ਇੱਥੇ। ਇਹ ਵੀ ਪਾਸਾ ਇਹਦਾ। ਲਓ ਜੀ, ਹੁਣ ਇਸ ਤਰ੍ਹਾਂ ਹੀ ਆਪਾਂ ਦੂਸਰਾ ਪੀਸ ਉਤਾਰਦੇ ਹਾਂ। ਲਓ ਜੀ, ਇਹ ਪੀਸ ਚੋਂ ਆਪਾਂ ਬੈਕ ਪੀਸ ਦਾ ਪੀਸ ਦੇਖ ਲਓ, ਉਨਾ ਹੀ ਸਾਢੇ ਚੌਦਾਂ ਚੌਦਾਂ ਤੇ ਆਪਾਂ ਨਿਸ਼ਾਨੀ ਲਾ ਲਈ ਆ। ਤੇ ਨਾ ਹੁਣ ਇਹ 'ਚ ਵੀ ਆਪਾਂ ਕੀ ਕਰਨੀ ਆ, ਪਹਿਲਾਂ ਇਹਦੇ ਨਾਲ ਪ੍ਰੈਸ ਨਾਲ ਕਰੀਜ਼ ਬਣਾ ਲੈਣੀ ਆ। ਆਪਣੇ ਕੋਲ ਗਰਮ ਪਈ ਆ ਪ੍ਰੈਸ ਜੀ, ਤੇ ਤੁਸੀਂ ਕੀ ਕਰਨਾ, ਐਦਾਂ ਹੀ ਨਾ ਕੱਟਿਆ ਹੋਇਆ ਲੱਗਦਾ ਮੇਰਾ। ਲਓ ਜੀ, ਤਾਂ ਜੋ ਆਪਾਂ ਨੂੰ ਕੱਟਣ ਵੇਲੇ, ਕਾਟ ਪਾਉਣ ਵੇਲੇ ਮੋਢਿਆਂ ਦੀ ਆਰਮੋਲ ਦੀ ਆਸਾਨੀ ਰਹੇ ਜੀ। ਇਸ ਤਰ੍ਹਾਂ ਤੁਸੀਂ ਕਰੀਜ਼ ਪਾ ਲੈਣੀ ਆ।
ਲਓ ਜੀ, ਆਹ ਆਪਾਂ ਕਰੀਜ ਪਾ ਪਾ ਕੇ ਦੋਨੇ ਪੀਸ ਇੱਕੋ ਜਿਹੇ ਕਰਕੇ ਰੱਖ ਲਏ ਨੇਗੇ। ਆਹ ਆਪਾਂ ਥੋੜਾ ਜਿਹਾ ਵਧਾ ਕੇ ਰੱਖਿਆ, ਅੱਧਾ ਕੁ ਇੰਚ, ਪੌਣਾ ਇੰਚ, ਤੇ ਇਹਨੂੰ ਆਪਾਂ ਸੈਟਿੰਗ ਜੀ ਕਰ ਦੇਣਾ ਸਾਰੀ ਇਹਦੀ। ਪਿਛਲਾ ਪੀਸ ਹੈਵੀ ਸਾਈਜ਼ ਵਾਲਿਆਂ ਦੇ ਤਾਂ ਜ਼ਰੂਰ ਵੱਧ ਲਿਓ, ਥੋੜਾ ਜਿਹਾ ਸਤਾਰਾਂ ਅਠਾਰਾਂ ਬ੍ਰੈਸਟ ਵਾਲਿਆਂ ਦੇ ਸਰ ਜਾਂਦਾ ਗਾ, ਉੱਨੀ ਤੱਕ, ਵੀਹ ਤੱਕ, ਕਿਉਂਕਿ ਭਾਵੇਂ ਤੁਸੀਂ ਕੱਲੀ ਵੀ ਆਹ ਕਾਟ ਪਾ ਸਕਦੇ ਹੋ ਜਿਹੜੀ ਹਾਫ ਵਾਲੀ ਹੁੰਦੀ ਆ ਮੋਢੇ ਦੀ ਤੇ, ਪਰ ਇਹ ਜਿਹੜਾ ਹੈਵੀ ਸਾਈਜ਼ ਹੁੰਦਾ ਇਹਦਾ ਅੱਧਾ ਇੰਚ ਵਧਾ ਕੇ ਜ਼ਰੂਰ ਰੱਖਣਾ ਤੁਸੀਂ। ਹੁਣ ਇਹਨਾਂ ਦੀ ਛਾਤੀ ਸੀ ਚੌਵੀ ਤੇ ਹਿੱਪ ਆਪਣੇ ਕੋਲੇ ਇਹਨਾਂ ਦੀ ਸਾਢੇ ਪੱਚੀ ਤੇ ਅੱਗੇ ਕਮਰ ਇਹਨਾਂ ਦੀ ਬਾਈ। ਤੇ ਉਹ ਇਹਨਾਂ ਦਾ ਹੁਣ ਤੀਰਾ ਤੇ ਆਰਮੋਲ ਬੰਨੀ ਖਾਸ ਧਿਆਨ ਦੇਣਾ ਆਪਾਂ ਕਿਵੇਂ ਕਿਵੇਂ ਰੱਖਣਾ ਵੀ। ਹੁਣ ਇਹਨਾਂ ਦਾ ਆਪਾਂ ਤੀਰਾ ਰੱਖਾਂਗੇ ਸੱਤ, ਪੌਣੇ ਸੱਤ ਤੋਂ ਇੱਕ ਅੱਧਾ ਪੁਆਇੰਟ ਘੱਟ ਰੱਖਾਂਗੇ, ਪੌਣੇ ਕੁ ਸੱਤ ਕਰ ਲਿਓ। ਹੁਣ ਆਹ ਪੀਸ ਆਪਣੇ ਕੋਲੇ ਅੱਧਾ ਇੱਥੇ ਆਪਾਂ ਲਵਾਂਗੇ, ਕਿਉਂਕਿ ਇਹਨਾਂ ਦੀ ਛਾਤੀ ਆ ਗਈ ਵੱਡੀ, ਇੱਥੇ ਆਪਾਂ ਸਾਢੇ ਛੇ ਹੀ ਲਵਾਂਗੇ ਇੱਧਰ ਨੂੰ। ਇੱਥੇ ਵੀ ਤੁਸੀਂ ਇੱਕ ਪੁਆਇੰਟ ਘੱਟ ਉਵੇਂ ਜਿਵੇਂ ਮੈਂ ਉੱਥੇ ਰੱਖਿਆ ਪੌਣੇ ਸੱਤ, ਪੌਣੇ ਸੱਤ ਦੀ ਨਿਸ਼ਾਨੀ ਲਾ ਲਓ। ਹੁਣ ਆਪਾਂ ਇਹਨੂੰ ਐਂ ਸਿੱਧੀ ਮੈਚ ਕਰ ਦੇਣਾ। ਹੁਣ ਇਹਨਾਂ ਦੀ ਆਪਣੇ ਕੋਲੇ ਆ ਛਾਤੀ ਜੀ ਚੌਵੀ, ਇੱਧਰ ਆਪਾਂ ਲਵਾਂਗੇ ਹੁਣ ਬਾਰਾਂ ਦੀ ਨਿਸ਼ਾਨੀ। ਇੱਥੇ ਆ ਗਏ। ਹੁਣ ਤੁਹਾਨੂੰ ਆਪਾਂ ਦੱਸਿਆ ਸੀ ਵੀ ਇਹ ਪੌਣੇ ਸੱਤ, ਇੱਥੋਂ ਵੀ ਆਪਾਂ ਪੌਣੇ ਸੱਤ ਲੈਤਾ। ਹੁਣ ਆਪਾਂ ਇੱਥੋਂ ਕੀ ਕਰਨਾ, ਇੱਥੋਂ ਆਪਾਂ ਸਾਢੇ ਛੇ ਰੱਖਾਂਗੇ ਉਹਨਾਂ ਦਾ। ਹੁਣ ਆਹ ਚੀਜ਼ ਤੁਸੀਂ ਇੰਨੀ ਕੁ ਘਟਾ ਦਿਓ, ਇਹ ਇਹ ਇਹਦੇ ਨਾਲ ਇੱਦਾਂ ਮੈਚ ਕਰ ਦਿਓ। ਬਸ ਇਹਨੂੰ ਥੋੜਾ ਜਿਹਾ ਜਿਹੜਾ ਤਿਲਕਣਾ ਕੱਪੜਾ ਹੁੰਦਾ ਬਹੁਤ ਹੌਲੀ ਹੌਲੀ ਤਰੀਕੇ ਨਾਲ ਕੱਟਿਓ, ਬਹੁਤ ਹੀ ਵਧੀਆ ਕੱਟਿਆ ਜਾਂਦਾ। ਫਿਰ ਜੇ ਆਪਾਂ ਥੋੜੀ ਕਾਹਲੀ ਕਰਦੇ ਹਾਂ, ਕਿਉਂ ਹਿੱਲ ਜਾਂਦਾ ਇਹ ਕੱਪੜਾ, ਤਿਲਕਣਾ ਹੁੰਦਾ, ਕਿਤੇ ਉਧਰ ਫਿਸਲਦਾ ਕਿਤੇ ਉਧਰ ਨੂੰ। ਬਸ ਇਹਨੂੰ ਪ੍ਰੈਸ ਕਰ ਕਰ ਹੀ ਕੱਟਣਾ ਕਰੀਜ ਪਾ ਕੇ, ਫਿਰ ਤੁਹਾਨੂੰ ਬਹੁਤ ਵਧੀਆ ਰਹੂਗਾ। ਆ ਜਿਹੜਾ ਹੁਣ ਆਪਾਂ ਆਹ ਛੱਡਣਾ ਗਾ, ਜਿਹੜੀ ਆਪਾਂ ਬਾਹਰ ਨਿਸ਼ਾਨੀ ਲਾਈ ਆ ਸਾਢੇ ਛੇ ਵਾਲੀ, ਉਹ ਜਿਹੜੀ ਆਪਾਂ ਪੌਣੇ ਸੱਤ ਤੋਂ ਲਾਈ ਸੀ, ਇੱਥੇ ਇੰਚ ਸਵਾ ਕੁ ਇੰਚ ਦੀ ਨਿਸ਼ਾਨੀ ਲਾਵਾਂਗੇ ਇਹਨਾਂ ਦੇ, ਪਿਛਲੀ ਸਵਾ ਦੋ ਦੀ, ਪਹਿਲੇ ਖੁੰਝੇ ਤੋਂ ਲੈ ਕੇ ਲਾਉਣੀ ਆ ਹੁਣ ਆਪਾਂ। ਹੁਣ ਤੁਸੀਂ ਕੀ ਕਰਨਾ, ਇਹਦਾ ਇੱਥੋਂ ਗਲਾਈ ਲੈ ਕੇ ਆਉਣੀ ਹੈ ਪਾ ਪਾ ਕੇ।
ਆਹ ਚੀਜ਼ ਹੁਣ ਆਪਾਂ ਇੱਥੋਂ ਐਂ ਗੁਲਾਈ ਕਰ ਦਾਂਗੇ। ਇਹ ਇਹਦੇ ਨਾਲ ਲਿਆ ਕੇ ਮੈਚ ਕਰ ਦੇਣੀ ਹੈ ਜਿੱਥੇ ਆਪਾਂ ਚੌਵੀ ਵਾਲੀ ਨਿਸ਼ਾਨੀ ਕੱਢੀ ਆ। ਆਹ ਚੀਜ਼ ਇਹਨਾਂ ਦੀ ਇਹ ਹੋ ਜੂ ਤੇ ਬਾਕੀ ਤੁਹਾਨੂੰ ਨਿਸ਼ਾਨੀਆਂ ਦੱਸਣੇ ਆ ਆਪਾਂ ਉਹ ਤੇ। ਇਹ ਮੈਂ ਕਦੇ ਲਾਈਨਿੰਗ ਵੀ ਪਹਿਲਾਂ ਕੱਟ ਲੈਣੀ ਆ, ਕਦੇ ਮੈਂ ਕੱਪੜਾ ਪਹਿਲਾਂ ਕੱਟ ਲੈਣੀ ਆ। ਅੱਜ ਮੈਨੂੰ ਕੱਪੜੇ ਦੀ ਥੋੜ੍ਹੀ ਵਿਉਂਤਬੰਦੀ ਲੈਣੀ ਸੀ, ਇਹਦੇ ਵਿੱਚ ਮੈਨੂੰ ਕੱਪੜਾ ਪਹਿਲਾਂ ਕੱਟਣਾ ਪੈ ਗਿਆ। ਤੁਹਾਨੂੰ ਲਾਈਨਿੰਗ ਤੇ ਬਾਅਦ ਚ ਦੱਸਦੀ ਇਹਦੀਆਂ ਪਲੇਟਾਂ ਦੀਆਂ ਨਿਸ਼ਾਨੀਆਂ ਲਾਉਣੀਆਂ। ਹੁਣ ਆਪਾਂ ਇਹ ਆਰਮੋਲ ਸਾਰਾ ਇਹਦੀ ਕਟਿੰਗ ਕਰ ਲੈਣੇ ਤੇ ਗਲਾ ਬੈਕ ਆਪਾਂ ਰੱਖਣਾ ਇਹਨਾਂ ਦਾ ਸਾਢੇ ਛੇ। ਜਿਹੜਾ ਮੇਰੇ ਕੋਲੇ ਨਾਪ ਆਇਆ ਸੀ ਉਹ ਤੇ ਤਾਂ ਛੇ ਸੀ, ਇਹ ਦੀਦੀ ਕਹਿੰਦੇ ਵੀ ਸਾਢੇ ਕੁ ਛੇ ਰੱਖ ਹੀ ਦਿਓ, ਕਹਿੰਦੇ ਮੇਰੇ ਕੋਲ। ਆ ਗਈ ਆਪਣੀ ਲਾਈਨਿੰਗ, ਇਹਨੂੰ ਆਪਾਂ ਸਟਾਰਟ ਕਰਦੇ ਆ। ਪ੍ਰੈਸ ਆਪਾਂ ਮਾਰ ਲਈ ਸੀ ਤੇ ਇਸ ਤੋਂ ਪਹਿਲਾਂ ਆਪਾਂ ਇਹਨੂੰ ਕੱਪੜੇ ਨੂੰ ਬਾਅਦ ਘੱਟ ਕੱਢੇ ਹੋਣੇ ਇਹਨਾਂ ਦੀ। ਇਹ ਆਪਾਂ ਹੁਣ ਇਦਾਂ ਕਰਕੇ ਨਾ ਇਹ ਸੌਖਾ ਕੱਟਿਆ ਜਾਊਗਾ। ਮੈਂ ਚੌੜਾ ਕਰ ਲਿਆ ਇਹਨੂੰ, ਫੋਰ ਫੋਲਡ ਕਰ ਲਿਆ। ਆਪਾਂ ਇਹਨੂੰ ਥੋੜਾ ਜਿਹਾ ਕੱਪੜਾ ਉਹਨਾਂ ਦੀ ਲਾਈਨਿੰਗ ਦਾ ਘਟਣਾ ਹੈਗਾ, ਹੁਣ ਤਾਂ ਜੇ ਆਪਾਂ ਨੂੰ ਵੱਧ ਦੇ ਦਿੰਦੇ ਫਿਰ ਤਾਂ ਆਪਾਂ ਸਿੱਧਾ ਲਾਉਣਾ ਸੀ। ਹੁਣ ਆਪਾਂ ਆਡੇ ਲੋਟ ਲਾਵਾਂਗੇ, ਇਧਰੋਂ ਬਾਜੂ ਦਾ ਨਿਕਲਿਆ ਹੋਊਗਾ। ਤੇ ਹੁਣ ਉਹਨਾਂ ਦਾ ਆਪਣੇ ਕੋਲੇ ਕੱਪੜਾ ਸੀਗਾ, ਆਪਾਂ ਲਾਇਆ ਸੀ ਉਧਰ ਸਾਢੇ ਚੌਦਾਂ ਦੀ ਨਿਸ਼ਾਨੀ, ਚੌ ਉਨੱਤੀ ਇੰਚ ਦੇ ਹਿਸਾਬ ਨਾਲ ਪੀਸ ਲਾਵਾਂਗੇ ਆਪਾਂ। ਉਨੱਤੀ ਦਾ ਵੀ ਬਾਅਦ ਘੱਟ ਨਿਕਲ ਸਾਢੇ ਉਨੱਤੀ ਤੇ ਲਾ ਲੈਣਾ। ਕਈ ਭੈਣਾਂ ਕੀ ਕਰਦੀਆਂ ਨੇ ਨਾ, ਇਹਨੂੰ ਸਿੱਧੇ ਹੀ ਉੱਤੇ ਕਮੀਜ਼ ਧਰ ਲੈਣਗੇ। ਉਹ ਇਦਾਂ ਨਾ ਕਰਿਓ ਤੁਸੀਂ, ਜਿਵੇਂ ਮੈਂ ਦੱਸੂ ਦੱਸੂ ਇਹ ਵੀਡੀਓ ਨੂੰ ਉਵੇਂ ਉਵੇਂ ਦੇਖ ਦੇਖ ਕੇ ਕਰਿਓ। ਫਿਰ ਥੋੜੀ ਵਾਲੀ ਬਾਅਦ ਘੱਟ ਪੈਂਦੀ ਆ, ਫਿਰ ਲਾਈਨਿੰਗ ਵੱਧਦੀ ਆ ਘਟਦੀ ਆ, ਝੋਲ ਬਣਦਾ, ਉਹ ਚੀਜ਼ ਜਮਾ ਨਹੀਂ ਬਣਨੀ ਬਿਲਕੁਲ ਜੇ ਇਦਾਂ ਲਾਈਨਿੰਗ ਕੱਟੋਗੇ। ਹੁਣ ਆਹ ਆਪਣੇ ਕੋਲੇ ਬਾਹਾਂ ਨੂੰ ਆ ਜਾਊਗਾ ਕੱਪੜਾ, ਆਪਾਂ ਇਸ ਤਰ੍ਹਾਂ ਬਾਹਾਂ ਨੂੰ ਲਾ ਲਾਂਗੇ। ਹੁਣ ਤੁਸੀਂ ਕੀ ਕਰਨਾ ਨਾ, ਇਹਨੂੰ ਇਦਾਂ ਹਾਫ ਕਰ ਲਿਓ ਇਹਨੂੰ, ਇਹਦਾ ਆਹ ਚੀਜ਼ ਵਿਚਾਲਾ ਕਰ ਲੈਣਾ ਆਪਾਂ। ਦੇਖਾਂਗੇ ਇਹਦੀ ਵੀ ਇਸ ਤਰ੍ਹਾਂ ਹੀ ਆਪਾਂ ਕਰੀਜ ਪਾਉਣੀ ਆ।
ਵੀਡੀਓ ਨੂੰ ਸਾਰੇ ਵਾਚ ਕਰਿਆ ਕਰੋ, ਜਿਹੜੇ ਛੋਟੇ ਛੋਟੇ ਤੁਹਾਨੂੰ ਪੁਆਇੰਟ ਦੱਸੇ ਹੁੰਦੇ ਆ ਉਹ ਫਿਰ ਤੁਹਾਡੇ ਰਹਿ ਜਾਂਦੇ ਆ। ਇਸ ਤਰ੍ਹਾਂ ਨਾ ਆਹ ਚੀਜ਼ ਨੂੰ ਆਪਾਂ ਕਰੀਜ਼ ਪਾ ਲਾਂਗੇ ਸਾਰੀ। ਤੇ ਤੁਹਾਨੂੰ ਇਹ ਦੱਸਦੇ ਆ, ਇੱਕ ਚੀਜ਼ ਇਹਦੇ 'ਚ ਆਪਾਂ ਹੋਰ ਕਰਾਂਗੇ, ਜਿਹੜੀ ਆਹ ਕੰਨੀ ਆ ਨਾ ਚੱਕਦੀ ਹੈ ਸਾਰੇ, ਇਹਨੂੰ ਹੁਣ ਆਪਾਂ ਲਾ ਦਿਆਂਗੇ। ਇੱਕ ਤੁਹਾਨੂੰ ਹੋਰ ਚੀਜ਼ ਆਪਣੀ ਲਾਈਨਿੰਗ ਆਪਾਂ ਕੋਈ ਵੀ ਕਮੀਜ਼ ਦਾ ਤੁਹਾਡੇ ਕੋਲੇ ਤਿੰਨ ਇੰਚ ਉੱਪਰ ਰੱਖਣੀ ਹੁੰਦੀ ਆ। ਜਿੰਨੀ ਤੁਹਾਡੇ ਕਮੀਜ਼ ਦੀ ਲੰਬਾਈ ਆ ਉਹ ਤੋਂ ਤਿੰਨ ਇੰਚ ਉੱਪਰ ਰੱਖਣੀ ਹੁੰਦੀ ਆ। ਇਸ ਤਰ੍ਹਾਂ ਹੀ ਆਪਾਂ ਇੱਧਰਲੀ ਸਾਈਡ ਤੋਂ ਵੀ ਕੰਨੀ ਉਤਾਰ ਦਿਆਂਗੇ, ਕਟਾਈ ਹੋ ਜਾਂਦੀ ਆ। ਇਹ ਇਸ ਤਰ੍ਹਾਂ ਇਹਨੂੰ ਐ ਰੱਖ ਲਓ ਬਿਲਕੁਲ ਬਰਾਬਰ ਕਰਕੇ। ਆਪਾਂ ਇਸ ਤਰ੍ਹਾਂ ਕੱਟ ਲਾਂਗੇ। ਲੈ ਆਪਣਾ ਇਹ ਬਿਲਕੁਲ ਪੂਰਾ ਪੂਰਾ ਜਿਹਾ। ਇਹਦੀ ਲਾਈਨਿੰਗ ਵਾਸਤੇ ਤੁਸੀਂ ਇਦਾਂ ਹੀ ਐ ਨਾਲ ਧਰ ਕੇ, ਇਹ ਤਰੀਕਾ ਇਹ ਆ, ਇਦਾਂ ਕੱਟਣੀ ਆਪਾਂ ਬਿਲਕੁਲ ਹਲਕੀ ਜਿਹੀ ਇਹਦੇ ਵਿੱਚ ਆਪਾਂ ਉਰੇ ਇੱਕ ਦੋ ਸੂਤ ਦੀ ਕਾਟ ਪਾ ਦਾਂਗੇ, ਇੱਦਾਂ ਹੀ ਬੈਕ ਪੀਸ 'ਚ ਪਾਵਾਂਗੇ। ਇਸ ਤਰ੍ਹਾਂ ਹੀ ਆਪਾਂ ਦੂਸਰਾ ਪੀਸ ਵੀ ਇੱਦਾਂ ਹੀ ਰੱਖ ਲੈਣਾ। ਲਓ ਜੀ, ਇਹ ਆਪਾਂ ਜਮਾ ਬਿਲਕੁਲ ਤੁਹਾਨੂੰ ਵੀ ਤੁਹਾਡੀ ਸਮਝ 'ਚ ਆ ਸਕਣਾ, ਆਪਾਂ ਇਕੱਲੇ ਇਕੱਲੇ ਪੀਸ ਤੇ ਤੁਹਾਨੂੰ ਦਿੱਤਾ, ਨਹੀਂ ਤਾਂ ਫਿਰ ਮੈਂ ਚਾਰੇ ਪੀਸ ਇਕੱਠੇ ਕਰਕੇ ਵੀ ਕੱਟ ਪਾ ਦੇਣੀ ਆ, ਮੈਂ ਤੁਹਾਨੂੰ ਬਿਲਕੁਲ ਸਮਝ ਆ ਜੇ। ਜੇ ਆਪਾਂ ਸਵਾ ਬਾਰਾਂ ਤੇ ਇੱਥੋਂ ਆਪਾਂ ਲਵਾਂਗੇ ਸਵਾ ਚਾਰ, ਇੱਥੇ ਲਵਾਂਗੇ ਆਪਾਂ ਸੱਤ। ਤੁਸੀਂ ਹੈਵੀ ਸਾਈਜ਼ ਦੀਆਂ ਇਹਦੀਆਂ ਪਲੇਟਾਂ ਦੇਖੋ ਆਪਣੇ ਸਵਾ ਚਾਰ। ਹੁਣ ਕੀ ਕਰਨਾ ਅੱਗੇ ਆਪਾਂ ਲਵਾਂਗੇ ਇਹਨਾਂ ਦਾ ਇੱਥੋਂ ਕਮਰੇ ਆਪਾਂ ਲੈਣੀ ਆ ਸੋਲਾਂ, ਕਿਉਂਕਿ ਇਹ ਹੈਵੀ ਨੇਗੇ। ਤੇ ਇੱਥੋਂ ਆਪਾਂ ਲਵਾਂਗੇ ਬਸ ਤੇਈ, ਇਹਨਾਂ ਦੇ ਤੇਈ ਆਉਣਾ ਚਾਹੀਦਾ, ਸਵਾ ਤੇਈ, ਤੇਈ ਹਾਂ ਬਸ ਉਹਨਾਂ ਕੀ ਆ ਗਿਆ ਜੀ। ਇੱਥੋਂ ਆਪਾਂ ਕੀ ਕਰਨਾ ਹੁਣ ਇਹਨਾਂ ਦਾ ਆਹ ਚੀਜ਼ ਨੂੰ ਆਪਾਂ ਰਾਉਂਡ ਕਰਨਾ। ਪਹਿਲਾਂ ਤੁਸੀਂ ਆਹ ਇਹਦੀ ਨਿਸ਼ਾਨੀ ਲਾ ਲਿਓ ਫਿਟਿੰਗ ਵਾਲੀ, ਚੌਵੀ ਆ ਬਾਰਾਂ। ਹੁਣ ਆਹ ਚੀਜ਼ ਦਾ ਜਿੱਥੇ ਆਪਾਂ ਉਹ ਖੂੰਜੇ ਤੋਂ ਆਪਾਂ ਕਾਟ ਚੱਕੀ ਸੀ ਉਹਦੀ ਸੇਧ ਆਪਾਂ ਇਹ ਲੈ ਕੇ ਜਾਣਾ। ਇਹ ਆਹ ਚੀਜ਼ ਆ ਇਹਨਾਂ ਦੀ, ਇੱਥੇ ਆਪਾਂ ਪਾਵਾਂਗੇ ਪੌਣੇ ਤਿੰਨ, ਢਾਈ ਦਾ, ਢਾਈ ਪਾ ਲਿਓ।
ਤੇ ਇਧਰੋਂ ਹੁਣ ਆਪਾਂ ਲਵਾਂਗੇ ਇਹਨਾਂ ਦਾ ਅੱਠ, ਸਵਾ ਅੱਠ ਦੇ, ਅੱਠ ਲੈ ਲਓ ਚਾਹੇ ਸਵਾ ਅੱਠ, ਚੱਲ ਜਾਂਦਾ ਹੁੰਦਾ ਇਹਨਾਂ ਨਾਲ। ਇੱਥੇ ਆਪਾਂ ਇੱਥੇ ਇੱਕ ਬਿੰਦੂ ਲਾ ਲਓ, ਇੱਥੋਂ ਆਪਾਂ ਫੇਰ ਦੇਖਣਾ ਢਾਈ, ਇਹ ਇੱਥੋਂ ਚੱਕੀ ਜਾਊ ਇਹ ਗੱਲ। ਹੁਣ ਸਾਰੀ ਫਿਟਿੰਗ ਦੀ ਨਿਸ਼ਾਨੀ ਹੁਣ ਆਪਾਂ ਇਹ ਤੇ ਲਾਉਣੀ ਆ, ਬਸ ਉਹਦੇ ਨਾਲ ਤਾਂ ਆਪਾਂ ਚੱਕ ਕੇ ਅਟੈਚ ਕਰ ਦੇਣਾ। ਇੱਕ ਹੈਵੀ ਸਾਈਜ਼ 'ਚ ਇਹ ਜ਼ਰੂਰ ਰੱਖਿਓ ਉਹਨਾਂ ਦਾ, ਆਹ ਚੀਜ਼ ਤੋਂ ਸੂਟ ਟਾਈਟ ਹੋ ਜਾਂਦਾ। ਇੱਥੋਂ ਤੁਸੀਂ ਲੈ ਕੇ ਨਾ ਸਾਢੇ ਤਿੰਨ ਪੌਣੇ ਚਾਰ ਇੰਚ ਦੀ ਇੱਥੇ ਨਿਸ਼ਾਨੀ ਬਣਾ ਲਓ ਇੱਥੇ। ਤੇ ਆਹ ਚੀਜ਼ ਜਦੋਂ ਆਪਾਂ ਨਾ ਇੱਥੇ ਕਮਰ ਆ ਗਈ, ਯਾਨੀ ਕਿ ਇੱਥੇ ਆਪਣੀ ਤੇ ਆਪਣੇ ਕੋਲੇ ਬਾਈ ਇੰਚ ਆ ਗਈ ਉਹਨਾਂ ਦੀ ਗਿਆਰਾਂ ਤੇ। ਜਦੋਂ ਆਪਾਂ ਆਹ ਚੀਜ਼ ਇਹਦੇ ਨਾਲ ਮੈਚ ਕਰਾਂਗੇ, ਮੈਂ ਤੁਹਾਨੂੰ ਸਮਝਾਉਣੀ ਹੈ ਇਹ ਇੱਥੋਂ ਆਪਣਾ ਸੂਟ ਕਿਉਂ ਟਾਈਟ ਹੁੰਦਾ। ਆਪਾਂ ਇਦਾਂ ਹੀ ਨਿਸ਼ਾਨੀ ਲਾ ਲੈਂਦੇ ਹਾਂ। ਦੇਖੋ ਆਪਣੀ ਆਹ ਨਿਸ਼ਾਨੀ ਇਦਾਂ ਹੋ ਗਈ। ਇੱਥੋਂ ਹੁਣ ਉਹਨਾਂ ਦਾ ਸੂਟ ਟਾਈਟ ਹੋਊਗਾ। ਇੱਥੋਂ ਵੀ ਤੁਸੀਂ ਇਹ ਦੇਖਣਾ ਵੀ ਬਾਰਾਂ ਇੰਚ ਆਉਂਦਾ, ਕਿੱਥੇ ਆਉਂਦਾ, ਇੱਥੇ ਆਉਂਦਾ ਆਪਣੇ ਬਾਰਾਂ ਇੰਚ। ਹੁਣ ਤੁਸੀਂ ਇਹ ਚੀਜ਼ ਇੱਥੇ ਮਿਲਾਉਣੀ ਆ ਪਹਿਲਾਂ ਆਹ ਚੀਜ਼, ਤੇ ਆਹ ਚੀਜ਼ ਫਿਰ ਇੱਥੇ ਕਮਰ ਨਾਲ ਬਾਰਾਂ ਤੇ ਮਿਲਾਉਣੀ ਆ। ਬਸ ਉਹਨਾਂ ਦਾ ਬ੍ਰੈਸਟ ਕੋਲੋਂ ਇੱਥੋਂ ਦਾ ਆਪਣਾ ਆ ਜਾਂਦਾ, ਅਪਰ ਬ੍ਰੈਸਟ ਕੋਲੋਂ ਠੀਕ ਆ। ਜਿਹੜੀ ਆਹ ਵਾਲੀ ਬ੍ਰੈਸਟ ਇੱਥੋਂ ਆਉਂਦਾ ਸੀ ਇਹਦੇ ਨੂੰ ਬਿਲਕੁਲ, ਤੇ ਉਦੋਂ ਆਪਣਾ ਸੂਟ ਇਹ ਹੈਵੀ ਸਾਈਜ਼ ਵਾਲਿਆਂ ਦੇ ਤਾਂ ਬਿਲਕੁਲ ਹੀ ਟਾਈਟ ਹੋ ਜਾਂਦਾ ਜੀ। ਆਹ ਚੀਜ਼ ਐਦਾਂ ਕਰਕੇ ਇਹਨਾਂ ਦੀ ਕਾਟ ਬਣਾਉਣੀ ਥੋੜੀ ਜਿਹੀ ਗਲਾਈ ਨਾਲ, ਚੁੰਝ ਜਿਹੀ ਨਹੀਂ ਕੱਢਣੀ, ਗਲਾਈ ਜਿਹੀ ਬਣਾ ਦੇਣੀ ਹੈ। ਹੁਣ ਇੱਥੇ ਆਪਣੇ ਕੋਲੇ ਸਾਢੇ ਪੱਚੀ, ਬਾਰਾਂ, ਬਾਰਾਂ ਪੱਚੀ ਤੇ ਪੌਣੇ ਤੇਰਾਂ, ਪੌਣੇ ਤੇਰਾਂ ਤੇ ਨਿਸ਼ਾਨੀ। ਇੱਥੇ ਆਪਾਂ ਇੰਚ ਵਧਾ ਕੇ ਨਿਸ਼ਾਨੀ ਲਾਵਾਂਗੇ ਕਿਉਂਕਿ ਪਲੇਟਾਂ ਦੇ ਵਿੱਚ ਆ ਜਾਊਗਾ। ਬਾਈ ਸੀ, ਇੱਥੇ ਆਪਾਂ ਤੇਈ ਤੇ ਨਿਸ਼ਾਨੀ ਕਰਾਂਗੇ। ਬਸ ਆ ਚੀਜ਼ ਇੱਦਾਂ ਇੱਦਾਂ ਮੈਚ ਹੋ ਇਹ ਇੱਦਾਂ ਹੱਥ ਨਾਲ, ਕਿਉਂਕਿ ਉਹਦੇ ਨਾਲ ਇੰਚੀ ਟੇਪ ਨਾਲ ਬਾਹਲੀ ਚੁੰਝ ਜਿਹੀ ਬਣਦੀ ਆ, ਹੱਥ ਨਾਲ ਆਪਾਂ ਗਲਾਈ ਆ ਚੀਜ਼ ਇਹਨਾਂ ਦੀ। ਹੁਣ ਕੀ ਕਰਾਂਗੇ, ਇਹਦਾ ਵੀ ਸੌਖਾ ਤੁਹਾਨੂੰ ਤਰੀਕਾ ਦੱਸਦੀ ਹਾਂ। ਤੁਸੀਂ ਦੂਸਰੇ ਪਾਸੇ ਇੱਕ ਤਾਂ ਮੈਂ ਤੁਹਾਨੂੰ ਦੱਸਿਆ ਹੋਇਆ ਸੀ ਵੀ ਜਾਂ ਸੂਈ ਜਾਂ ਕੈਂਚੀ ਦੀ ਚੁੰਝ ਨਾਲ ਨਾਪ ਲੈ ਲਓ। ਆਹ ਮੈਂ ਚੌਕ ਗੂੜੇ ਕਰਤੇ ਨਾ ਇਹ, ਇਹਨਾਂ ਦੀ ਇੰਕ ਆਪਾਂ ਇੱਧਰਲੇ ਪਾਸੇ ਇਸ ਤਰ੍ਹਾਂ ਲਾ ਦਿਆਂਗੇ। ਇਹਨੂੰ ਆਪਾਂ ਨਿਸ਼ਾਨੀ ਇੱਦਾਂ, ਤੁਸੀਂ ਇੱਦਾਂ ਮੈਚ ਕਰ ਲੈਣਾ ਇਹਨੂੰ, ਕੱਪੜੇ ਨੂੰ ਮੈਚ ਕਰਕੇ ਐਂ ਬਰਾਬਰ ਰੱਖ ਕੇ ਨਾ ਮਤਲਬ ਜਿਹੜਾ ਇਹ ਚਾਕ ਦਾ ਪਾਊਡਰ ਜਿਹਾ ਹੁੰਦਾ ਨਾ, ਇਹ ਆਪਾਂ ਵੱਧ ਲਾਇਆ ਗਾ, ਗੂੜੇ ਕੀਤੇ ਨੇ ਇਹ। ਇਹ ਇੱਧਰਲੇ ਪਾਸੇ ਇਸ ਤਰ੍ਹਾਂ ਨਾ ਐ ਇੱਕੋ ਜਿਹਾ ਕਰਨ ਤੋਂ ਬਾਅਦ, ਐ ਮੋਢੇ ਮਿਲਾਉਣ ਤੋਂ ਬਾਅਦ ਐਦਾਂ ਤਾਰ ਦਿਓ। ਇਸ ਤਰ੍ਹਾਂ ਇਹ ਸਾਰੀ ਨਿਸ਼ਾਨੀ ਆ ਜੂ। ਇਹ ਤੋਂ ਉਦੋਂ ਬਾਅਦ ਚ ਗੂੜੀਆਂ ਕਰ ਦਿਓ ਨਿਸ਼ਾਨੀਆਂ, ਐ ਚੱਕ ਦਿਓ। ਲਓ ਜੀ, ਇਹ ਹੋ ਗਿਆ ਆਪਣਾ ਪਹਿਲਾ ਪੀਸ। ਤੇ ਇਹਦੇ ਉੱਤੇ ਤੁਸੀਂ ਐਦਾਂ ਇਹਨੂੰ ਵਸਾ ਕੇ ਨਾ, ਆਪਾਂ ਤੁਹਾਨੂੰ ਬੈਕ ਪੀਸ ਦੇ ਵੀ ਦੱਸਾਂਗੇ, ਪਲੇਟਾਂ ਉੱਦਾਂ ਹੀ ਲਾਉਣੀਆਂ ਨੇ, ਗਲਾ ਇਹਨਾਂ ਦਾ ਉਹ ਕਰਨਾ। ਦੇਖੋ ਜੀ, ਹੁਣ ਇਹਦੇ ਉੱਤੇ ਆਪਾਂ ਐਦਾਂ ਅਟੈਚ ਕਰ ਦੇਣੀ ਹੈ ਲਾਈਨਿੰਗ। ਤੁਸੀਂ ਕੱਚਾ ਵੀ ਪਾ ਸਕਦੇ ਹੋ, ਮਸ਼ੀਨ ਨਾਲ ਵੀ, ਸੂਈ ਨਾਲ ਵੀ, ਐਦਾਂ ਕਰਕੇ ਤੁਸੀਂ ਇਹਨੂੰ ਅਟੈਚ ਕਰ ਲਿਓ ਸਾਰੇ। ਆਪਾਂ ਐਦਾਂ ਨਾ। ਲਓ ਜੀ, ਆਪਣੇ ਕੋਲ ਆ ਬੈਕ ਪੀਸ ਆ, ਉਹਦੀ ਆਪਾਂ ਲਾਈਨਿੰਗ ਸੈੱਟ ਕਰਕੇ ਰੱਖਤੀ ਆ। ਇਧਰਲੇ ਪਾਸੇ ਪੀਸ ਨਾਲ ਉਹ 'ਚ ਆਪਾਂ ਕੱਚਾ ਪਾਵਾਂਗੇ। ਤੇ ਲਓ ਜੀ, ਇਹਦੀ ਵੀ ਆਪਾਂ ਇਦਾਂ ਕਰੀਜ ਬਣਾਤੀ। ਨਹੀਂ, ਪਲੀਜ਼ ਕਮੈਂਟ ਕਰਕੇ ਦੱਸ ਦਿਆ ਕਰੋ ਤਾਂ ਤੁਹਾਡੇ ਲਈ। ਲਓ ਜੀ, ਆਪਾਂ ਇਸ ਤਰ੍ਹਾਂ ਇਹਨੂੰ ਲਵਾਂਗੇ ਬਸਾ। ਇਹਦੀ ਵੀ ਆਪਾਂ ਥੋੜੀ ਜਿਹੀ ਤਿਰਛੀ ਜਿਹੀ ਇੰਨੀ ਕੁ, ਜਿੱਥੇ ਕੁ ਤੱਕ ਆਪਾਂ ਗਲਾ ਰੱਖਣਾ ਹੁੰਦਾ ਉੱਥੇ ਤੱਕ ਆਪਾਂ ਕਰ ਪਾਇਆ। ਇਹਨਾਂ ਦਾ ਗਲਾ ਸਾਢੇ ਛੇ ਰੱਖਣਾ, ਉਹ ਤੁਹਾਨੂੰ ਦੱਸਦੇ ਹਾਂ। ਨਾਲ ਹੀ ਲਾਈਨਿੰਗ ਦਾ ਕੱਟਿਆ ਜਾਊ, ਨਾਲ ਹੀ ਇਹ ਇਹ ਰੱਖਾਂਗੇ ਆਪਾਂ ਢਾਈ ਇੰਚ ਇਹਨਾਂ ਦਾ। ਇੱਥੋਂ ਲੈਣਾ ਆਪਾਂ ਸਾਢੇ ਛੇ, ਇੱਧਰ ਵੀ ਤੁਸੀਂ ਢਾਈ ਰੱਖਣਾ। ਹੁਣ ਇਹਦੀ ਇਸ ਤਰ੍ਹਾਂ ਆਪਾਂ ਗਲਾਈ ਲੈ ਲਾਂਗੇ। ਐ ਇਦਾਂ ਜੇ ਨਾ ਗਲਾਈ ਬਣਾਏ, ਦੁਬਾਰੇ ਚੌਕਦੀ ਐ ਕਰ ਲਿਆ ਕਰੋ ਸੈਟਿੰਗ। ਪਲੀਜ਼ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਫੁੱਲ ਵੀਡੀਓ ਦੇਖਣ ਲਈ ਧੰਨਵਾਦ।